ਪਿਓ ਦੀ ਇੱਕ ਸੋਚ ਇਹ ਹੁੰਦੀ ਹੈ ਕਿ ਮੈਂ ਇੱਥੋਂ ਤੱਕ ਦੇਖ ਰਿਹਾ ਨਾ, ਮੇਰਾ ਪੁੱਤਰ ਮੇਰੇ ਤੋਂ ਉੱਪਰ ਤੱਕ ਵੇਖੇ।
ਹਾਂ, ਉੱਪਰ ਚੱਲ ਜਾ।
ਪੈਸਾ ਵੀ ਲੱਗਿਆ ਸੀ ਸਾਡਾ ਪਹਿਲੇ, 4-5 ਲੱਖ ਰੁਪਇਆ ਅਸੀਂ ਮਿੱਟੀ ਕੀਤਾ ਪਹਿਲੇ।
ਹਾਂ। ਅੱਛਾ, ਸੋ ਮੈਂ ਦੇਖ ਰਿਹਾ ਸੀ ਸਭ ਤੋਂ ਜ਼ਿਆਦਾ।
ਸਰ, ਤੁਹਾਡਾ ਬਹੁਤ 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 ਧੰਨਵਾਦ ਜੀ, ਬਹੁਤ ਬਹੁਤ ਪਿਆਰਾ।
ਕੀ ਬਾਤ ਹੈ, ਕੀ ਬਾਤ ਹੈ।
ਸਰ, ਅਸੀਂ ਬੜੇ ਧੱਕੇ ਖਾਦੇ ਆ ਜੀ, ਪਰ ਜਦੋਂ ਅਸੀਂ ਇਸ ਕੁੜੀ ਨੂੰ ਆ ਕੇ ਮਿਲੇ ਸੀ ਪਹਿਲੇ ਦਿਨ, ਉਹਨੇ ਸਾਨੂੰ ਵਿਸ਼ਵਾਸ ਦਿਲਾਇਆ ਸੀ ਕਿ ਅਸੀਂ ਵੀਜ਼ਾ ਲੈ ਕੇ ਦੇਵਾਂਗੇ।
ਅੱਛਾ ਜੀ। ਜੀ,
ਤੇ ਇੱਧਰ ਵਾਲੀ ਕੁੜੀ ਨੇ, ਉਹਨੇ ਸਾਡੀ ਬਹੁਤ ਹੈਲਪ ਕੀਤੀ ਹੈ ਬਹੁਤ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਅਸੀਂ ਉਹਨਾਂ ਕਈ ਵਾਰੀ ਗੁੱਸੇ 'ਚ ਬੋਲੇ ਆ, ਪਰ ਉਹਨੇ ਗੁੱਸਾ ਨਹੀਂ ਕੀਤਾ ਸਾਡੀ ਗੱਲ।
ਹਾਂ, ਚਲੋ, ਗੁੱਡ ਸਰ, ਗੁੱਡ ਜੀ।
ਉਹਨੇ ਸਾਡੇ ਨਾਲ ਬਹੁਤ ਪਿਆਰ ਨਾਲ ਔਰ ਬਹੁਤ ਮਿਹਨਤ ਕੀਤੀ ਇਸ ਬੇਟੀ ਨੇ ਸਾਡੀ ਨੇ, ਕਿਉਂਕਿ ਮੈਂ ਜਦ ਵੀ ਬੋਲਿਆ ਉਹਦੇ ਨਾਲ, ਮੈਂ ਬੇਟੀ ਕਰਕੇ ਹੀ ਬੋਲਿਆ, ਕਿਉਂਕਿ ਮੇਰੀ ਬੇਟੀ ਆ।
ਜੀ, ਗੁੱਡ ਸਰ, ਬਹੁਤ ਮੈਂ ਦੇਖ ਰਿਹਾ ਸੀ ਆਂਦੇ ਤੁਸੀਂ ਬਹੁਤ ਜ਼ਿਆਦਾ ਐਕਸਾਈਟਿਡ ਸੀ।
ਸਰ, ਦੇਖੋ, ਇੰਨੀ ਮਿਹਨਤ ਕੀਤੀ ਹੋਈ ਨਾ, ਪੈਸਾ ਵੀ ਲੱਗਿਆ ਸੀ ਸਾਡਾ ਪਹਿਲੇ, 4-5 ਲੱਖ ਰੁਪਇਆ ਅਸੀਂ ਮਿੱਟੀ ਕੀਤਾ ਪਹਿਲੇ।
ਹਾਂ। ਅੱਛਾ, ਪਹਿਲੇ ਖਰਾਬ ਕਰ ਚੁੱਕੇ ਹੋ।
ਹਾਂਜੀ। ਫਿਰ ਸਾਨੂੰ ਪ੍ਰਭੂ ਨੇ ਇੱਕ ਆਵਾਜ਼ ਦਿੱਤੀ ਕਿ ਤੁਸੀਂ ਸਾਈਂ ਵਾਲਿਆਂ ਕੋਲ ਜਾਓ।
ਤੇ ਕੀ ਬਾਤ ਹੈ।
ਅਸੀਂ ਸਿੱਧੇ ਹੀ ਇੱਥੇ ਆ ਗਏ ਸੀ ਉਸ ਦਿਨ ਜੀ, ਤੇ ਬੜੀ ਕਿਰਪਾ ਹੋਈ ਹੈ ਜੀ ਤੁਹਾਡੀ, ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਖੁਸ਼ੀ ਹੋਈ ਹੈ।
Thank you ਜੀ। ਸੋ ਮੈਂ ਸਮਝ ਸਕਦਾ ਸਰ, ਜਦੋਂ ਇੱਕ ਪੇਰੈਂਟਸ ਦੀ ਇੰਨੀ ਮਿਹਨਤ ਦਾ ਪੈਸਾ ਖਰਾਬ ਹੁੰਦਾ ਨਾ, ਤੇ ਉਹਨੂੰ ਲੱਗਦਾ ਕਿ ਮੈਂ ਆਪਣੇ ਬੱਚੇ ਦਾ ਇੱਥੇ ਫਿਊਚਰ ਨਹੀਂ ਬਣਾ ਸਕਦਾ। ਮੈਂ ਸਮਝ ਸਕਦਾ, ਮੇਰੇ ਵੀ ਬੇਟੇ ਹੈ, ਤੇ ਉਹ ਨਾ ਇੱਕ ਡਰ ਹੁੰਦਾ ਸਰ ਕਿ ਮੈਂ ਕੀ ਕਰਾਂਗਾ ਅਗਰ ਮੇਰੇ ਬੱਚੇ ਇੱਥੇ ਰਹਿਣਗੇ ਤਾਂ ਸਾਰੀ ਜ਼ਿੰਦਗੀ ਇਦਾਂ ਹੀ, ਕਿ ਜੋ ਅਸੀਂ ਦੇਖਦੇ ਹਾਂ ਕਿ ਜੋ ਸਾਰੇ ਪੇਰੈਂਟਸ ਸੋਚਦੇ ਨੇ ਕਿ ਸਾਡੇ ਬੱਚਿਆਂ ਦੀ ਲਾਈਫ ਬਣੇ।
ਨਹੀਂ ਬਣ ਸਕਦਾ, ਇੱਥੇ ਹੈ ਹੀ ਨਹੀਂ ਪੰਜਾਬ ਸਰ।
ਸਾਡਾ ਥੋਟ ਕੀ ਹੁੰਦਾ ਸਰ, ਕੀ ਏਮ ਹੁੰਦਾ ਇੱਕ ਪੇਰੈਂਟਸ ਦਾ ਕਿ ਮੇਰੇ ਬੱਚੇ ਦੀ ਲਾਈਫ ਬਣ ਜਾਏ, ਮੇਰਾ ਬੱਚਾ ਖੁਸ਼, ਮੈਂ ਖੁਸ਼।
ਪਿਓ ਦੀ ਇੱਕ ਸੋਚ ਇਹ ਹੁੰਦੀ ਹੈ ਕਿ ਮੈਂ ਇੱਥੋਂ ਤੱਕ ਦੇਖ ਰਿਹਾ ਨਾ, ਮੇਰਾ ਪੁੱਤਰ ਮੇਰੇ ਤੋਂ ਉੱਪਰ ਤੱਕ ਵੇਖੇ।
ਹਾਂ, ਉੱਪਰ ਚੱਲ ਜਾਵੇ। ਹਾਂਜੀ, ਸਰ, ਸਲੂਟ ਹੈ ਸਰ ਤੁਹਾਡੇ ਥੋਟ ਨੂੰ।
ਜੈ ਹਿੰਦ ਸਰ।
ਬਹੁਤ ਅੱਛਾ, ਬਹੁਤ ਅੱਛਾ ਲੱਗਿਆ ਸਰ। ਇਸ ਤਰ੍ਹਾਂ ਦੇ ਪੇਰੈਂਟਸ ਹੋਣੇ ਚਾਹੀਦੇ।
ਸਲੂਟ ਹੈ ਸਰ, ਸਰ ਸਲੂਟ ਹੈ ਤੁਹਾਨੂੰ ਸਰ।
Thank you sir, thank you sir.
ਮਾੜੇ ਟਾਈਮ ਵੇਖੂੰ ਕਿਹੜਾ ਨਾਲ ਖੜਦਾ, ਉਹ ਨੀਤਾਂ ਜੇ ਨੇ ਸਾਫ਼ ਆਪੇ ਚੜਦਾ ਗਰਾਫ, ਕਾਮਯਾਬੀਆਂ ਨਾ ਹੁੰਦੀਆਂ ਇਹ ਹੈਕ ਨੀ। ਹੋ ਗੱਲ ਕਰਾਂ ਸੱਚ ਦੀ, ਜੇ ਮਿਹਰ ਹੋਵੇ ਰੱਬ ਦੀ, ਹੋ ਤੱਤੀ।